ਸੀਰੀ। ਸਮੇਂ ਨੇ ਕੈਸੀ ਕਰਵਟ ਲਿੱਤੀ ਹੈ ਕਿ ਕੋਈ ਵਕਤ ਸੀ ਜੇ ਜ਼ਿਮੀਂਦਾਰ ਮੰਜੇ ਉੱਤੇ ਬੈਠਾ ਹੋਵੇ ਤਾਂ ਸੀਰੀ ਕੋਲ ਪੈਰਾਂ ਭਾਰ ਬੈਠਾ ਹੁੰਦਾ ਸੀ। ਬਰਾਬਰ ਬੈਠਣ ਬਾਰੇ ਤਾਂ ਸੋਚ ਵੀ ਨਹੀਂ ਸੀ ਸਕਦਾ। ਪਰ ਅੱਜ ਸਰਦਾਰ ਅਰਜਨ ਸਿੰਘ ਤੇ ਉਸਦੇ ਸੀਰੀ ਬੀਰੀ ਨੂੰ ਪਿੰਡ ਦੀ ਫਿਰਨੀ ਉੱਤੇ ਇੱਕੋ ਪਾਈਪ ਉੱਤੇ ਇਕੱਠੇ ਬੈਠ ਕੇ ਗੱਲਾਂ ਕਰਦਿਆਂ ਦੇਖ ਬਹੁਤ ਚੰਗਾ ਲੱਗਿਆ। ਜਦੋਂ ਦਾ ਅਰਜਨ ਸਿੰਘ ਦਾ ਇਕਲੌਤਾ ਮੁੰਡਾ ਤਨਵੀਰ ਪੜ੍ਹਨ ਲਈ ਕਨੇਡਾ ਉਡਾਰੀ ਮਾਰ ਗਿਆ, ਅਰਜਨ ਸਿੰਘ ਅਤੇ ਬੀਰੀ ਵਿਚਕਾਰ ਨੇੜਤਾ ਵਧ ਗਈ ਹੈ। ਸ਼ਾਮ ਨੂੰ ਇਕੱਲਾਪਨ ਦੂਰ ਕਰਨ ਲਈ ਅਰਜਨ ਸਿੰਘ ਅਕਸਰ ਬੀਰੀ ਨਾਲ ਬੈਠ ਕੇ ਦੇਰ ਤੱਕ ਗੱਲਾਂ ਕਰਦਾ ਰਹਿੰਦਾ ਹੈ। ਅਰਜਨ ਸਿੰਘ ਗੰਨੇ ਦੀ ਪੋਰੀ ਛਿੱਲਦਾ ਬੋਲਿਆ, "ਅਜੇ ਕੱਲ੍ਹ ਦੀ ਗੱਲ ਐ, ਜਦੋਂ ਬੀਰੀ ਤੂੰ ਸਾਡੇ ਸੀਰੀ ਰਲਿਆ ਸੀ, ਤਨਵੀਰ ਭੋਰਾ ਕੁ ਸੀ। ਦੇਖ ਲੈ ਅੱਜ ਪਰਦੇਸ ਵਿੱਚ ਕਮਾ-ਖਾ ਰਿਹਾ ਏ। ਸਭ ਦਾਣੇ-ਪਾਣੀ ਦੀ ਗੱਲ ਆ ਸਰਦਾਰ ਜੀ, ਜਿੱਥੇ-ਜਿੱਥੇ ਲਿਖਿਆ ਹੁੰਦਾ ਬੰਦਾ ਆਪੇ ਪਹੁੰਚਦਾ। ਦੇਖ ਲਵੋ ਸਾਡਾ ਦਾਣਾ-ਪਾਣੀ ਤੁਹਾਡੇ ਵੱਲ ਲਿਖਿਆ ਹੋਇਆ ਸੀ, ਪਿਛਲੀਆਂ ਤਿੰਨ ਪੁਸ਼ਤਾਂ ਤੋਂ ਤੁਹਾਡੇ ਨਾਲ ਰਲੇ ਹੋਏ ਹਾਂ।" ਬੀਰੀ ਲੋਈ ਦੀ ਬੁੱਕਲ ਸੰਵਾਰਦਾ ਬੋਲਿਆ। "ਤਿੰਨ ਪੁਸ਼ਤਾਂ। ਦੇਖ ਲੈ ਬੀਰੀ, ਵਕਤ ਦੀ ਰਫ਼ਤਾਰ ਦੇਖ ਲੈ, ਤਨਵੀਰ ਦੇ ਜਾਣ ਨਾਲ ਇਹ ਰਿਸ਼ਤਾ ਵੀ ਖ਼ਤਮ ਹੁੰਦਾ ਲੱਗਦਾ। ਹੁਣ ਮੇਰੇ ਬਾਅਦ ਇਸ ਪੈਲੀ ਨੂੰ ਬੀਜਣ ਕਰਨ ਵਾਲਾ ਕੋਈ ਨਹੀਂ ਰਹਿਣਾ ਫੇਰ ਤੁਹਾਡੇ ਵਿੱਚੋਂ ਕਿਸੇ ਨੇ ਸਾਡੇ ਸੀਰੀ ਵੀ ਨਹੀਂ ਰਲਣਾ।" ਅਰਜਨ ਦੀ ਆਵਾਜ਼ ਵਿੱਚ ਉਦਾਸੀ ਮਹਿਸੂਸ ਹੋ ਰਹੀ ਸੀ। "ਜੇ ਜ਼ਿਮੀਂਦਾਰ ਚੰਗੇ ਸੁਭਾਅ ਦਾ ਤਾਂ ਠੀਕ ਆ, ਨਹੀਂ ਤਾਂ ਸੀਰੀ ਨਾਲ ਤਾਂ ਕੁੱਤੇ-ਖਾਣੀ ਬਹੁਤ ਆ। ਬੀਬੀ ਦੱਸਦੀ ਹੁੰਦੀ ਸੀ ਸਾਡੇ ਵੱਡੇ ਭਾਈ ਨੇ ਤੁਹਾਡੇ ਵਡੇਰਿਆਂ ਕੋਲੋਂ ਲੋੜ ਪੈਣ ਉੱਤੇ ਇੱਕ ਸਾਲ ਦੀ ਤਨਖ਼ਾਹ ਕਰਜ਼ੇ ਦੇ ਤੌਰ 'ਤੇ ਲੈ ਲਈ ਸੀ, ਖਰੇ ਦੋ ਸੌ ਰੁਪਏ। ਉਸ ਦੇ ਬਦਲੇ ਬਹੁਤ ਕੰਮ ਕਰਨਾ ਪਿਆ ਫੇਰ ਬਾਈ ਨੂੰ। ਸਾਰਾ ਸਾਲ ਕੰਮ ਕਰਨ ਤੋਂ ਬਾਅਦ ਜਦੋਂ ਹਿਸਾਬ-ਕਿਤਾਬ ਕਰਿਆ ਦੋ ਸੌ ਰੁਪਏ ਫੇਰ ਖੜ੍ਹੇ ਦੇ ਖੜ੍ਹੇ ਪੂਰੇ ਸਾਲ ਦੀ ਮਿਹਨਤ ਮਜ਼ਦੂਰੀ ਬਾਅਦ ਦੋ ਸੌ ਰੁਪਏ ਦੀ ਵਿਆਜ ਹੀ ਪੂਰਾ ਹੋਇਆ ਸੀ। ਸਮੇਂ ਨਾਲ ਲੋੜਾਂ ਵਧਦੀਆਂ ਗਈਆਂ, ਤਨਖ਼ਾਹ ਨਾ ਵਧੀ, ਹਾਂ ਕਰਜ਼ਾ ਵਧਦਾ ਗਿਆ। ਹੋਰ ਕਰਜ਼ਾ ਦੇਣ ਤੋਂ ਕਾਗਜ਼ ਬਣਾ ਕੇ ਬਾਈ ਦਾ ਅੰਗੂਠਾ ਲਵਾਇਆ ਸੀ ਕਿ ਜੇ ਤੇਰੇ ਤੋਂ ਕਰਜ਼ਾ ਨਾ ਲਿਆ ਤਾਂ ਤੇਰਾ ਮੁੰਡਾ ਸਾਡੇ ਸੀਰੀ ਰਲੇਗਾ। ਇਹ ਤਾਂ ਤੁਸੀਂ ਰੱਬ ਵਰਗੇ ਮਿਲ ਗਏ ਸਭ ਕੁਝ ਛੱਡ-ਛਡਾ ਦਿੱਤਾ ਨਹੀਂ ਤਾਂ ਖ਼ੌਰੇ ਅਜੇ ਹੋਰ ਕਿੰਨੀ ਦੇਰ ਸੀਰੀ ਰਲਣਾ ਪੈਣਾ ਸੀ ਜਵਾਕਾਂ ਨੂੰ।" ਬੀਰੀ ਗੱਲ ਕਰਦਾ ਮੂੰਹ ਲੁਕੋ ਰਿਹਾ ਸੀ। "ਹਾਂ, ਗ਼ਰੀਬ ਨਾਲ ਧੱਕਾ ਤਾਂ ਹੁੰਦਾ ਆਇਆ।" ਅਰਜਨ ਬੀਰੀ ਦੀ ਗੱਲ ਨਾਲ ਸਹਿਮਤੀ ਪ੍ਰਗਟ ਕਰਦਾ ਹੋਇਆ ਬੋਲਿਆ। "ਫੋੜੇ 'ਤੇ ਲਾਉਣਾ ਐਸੇ ਮਾਲਕ ਨੂੰ ਜਿਹੜਾ ਗ਼ਰੀਬ ਦਾ ਲਹੂ ਹੀ ਪੀ ਜਾਵੇ।" ਬੀਰੀ ਗੁੱਸਾ ਜ਼ਾਹਿਰ ਕਰਦਾ ਬੋਲਿਆ। ਅਰਜਨ ਸਿੰਘ ਦੀ ਜੇਬ ਵਿੱਚ ਫ਼ੋਨ ਬੋਲਿਆ। ਜਦੋਂ ਉਸਨੇ ਕੱਢ ਕੇ ਦੇਖਿਆ ਤਾਂ ਤਨਵੀਰ ਦਾ ਫ਼ੋਨ ਸੀ। ਉਹ ਤਨਵੀਰ ਨਾਲ ਗੱਲ ਖ਼ਤਮ ਕਰਦਾ ਬੀਰੀ ਨੂੰ ਬੋਲਿਆ, "ਵਧਾਈਆਂ ਬੀਰੀ, ਤੈਨੂੰ ਤੇਰੇ ਛੋਟੇ ਸਰਦਾਰ ਨੇ ਕਨੇਡਾ ਵਿੱਚ ਆਪਣਾ ਘਰ ਲੈ ਲਿਆ, ਢਾਈ ਕਰੋੜ ਦਾ ਆਇਆ।" ਬੀਰੀ ਖੁਸ਼ ਅਤੇ ਹੈਰਾਨ ਹੁੰਦਾ ਬੋਲਿਆ, "ਬਈ ਅਰਜਨ, ਦੁਨੀਆਂ ਐਸੀ ਤਾਂ ਨਹੀਂ ਭੱਜੀ ਜਾਂਦੀ ਕੈਨੇਡਾ ਨੂੰ ਐਨੀ ਜਲਦੀ ਐਨਾ ਪੈਸਾ ਕਮਾ ਲਿਆ ਛੋਟੇ ਸਰਦਾਰ ਨੇ, ਅਸ਼ਕੇ ਜਾਈਏ। ਕਾਹਨੂੰ, ਤਨਵੀਰ ਨੇ ਤਾਂ ਥੋੜ੍ਹੇ ਪੈਸੇ ਦਿੱਤੇ ਨੇ, ਬਾਕੀ ਤਾਂ ਬੈਂਕ ਨੇ ਕਰਜ਼ਾ ਦਿੱਤਾ ਏ। ਕਹਿੰਦਾ ਸੀ ਪੈਂਤੀ ਸਾਲ ਦੀਆਂ ਕਿਸ਼ਤਾਂ ਬਣਾਈਆਂ ਨੇ ਬੈਂਕ ਨੇ। ਅਰਜਨ ਆਪਣੀ ਖਾਲੀ ਪਈ ਹਵੇਲੀ ਵੱਲ ਨਿਗਾਹ ਮਾਰਦਾ ਬੋਲਿਆ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੀਰੀ ਉੱਠ ਕੇ ਘਰ ਨੂੰ ਜਾਂਦਾ ਬੋਲਿਆ, "ਬਾਈ ਐਂ ਲੱਗਦਾ ਜਿਵੇਂ ਤਨਵੀਰ ਬੈਂਕ ਨਾਲ ਸੀਰੀ ਰਲ ਗਿਆ ਹੋਵੇ। ਪੈਂਤੀ ਸਾਲ ਕਿਤੇ ਅੱਜ ਈ ਪੂਰੇ ਹੋਣ ਲੱਗੇ ਨੇ? ਪੈਂਤੀ ਸਾਲ? ਕਾਹਦਾ ਤੋੜਾ ਸੀ ਇੱਥੇ?" ਪੱਥਰਾ ਗਿਆ ਹੈ ਅਰਜਨ ਸਿੰਘ ਬੀਰੀ ਦੀ ਗੱਲ ਸੁਣ ਕੇ। ਬੈਂਕ ਨਾਲ ਤਨਵੀਰ ਸੀਰੀ ਰਲ ਗਿਆ, ਸਰਦਾਰੀ ਤੋਂ ਸੀਰੀ ਦਾ ਸਫ਼ਰ, ਇਹ ਕੀ ਹੋ ਗਿਆ? ਸਿਆਣੇ ਕਹਿੰਦੇ ਹੁੰਦੇ ਸੀ ਕਰਜ਼ੇ ਉੱਤੇ ਲਈ ਬੱਕਰੀ ਰੋਜ਼ ਸੂੰਦੀ ਆ, ਰੋਜ਼ ਦਿੰਦੀ ਆ ਵਿਆਜ ਵਾਲੇ ਮੇਮਣੇ ਤੇ ਪੈਂਤੀ ਸਾਲ ਕਰਜ਼ਾਈ ਹੋ ਕੇ ਜਿਊਣਾ, ਠੰਢ ਵਿੱਚ ਪਸੀਨਾ ਆ ਗਿਆ ਸੋਚ ਕੇ। ਰਣਵੀਰ ਵੜੈਚ।